ਸਰਬੰਧ ਵੀਰ ਜਿਹੜੀ ਨਾਰੀਬਾਜੀ ਕੀਤੀ ਹੈ ਜੀ ਕੀ ਮਸਲਾ ਪੰਜਾਬ ਦੀ ਮੌਜੂਦਾ ਸਰਕਾਰ ਦੇ ਇਹ ਜਿਹੇ ਹਾਲਾਤ ਬਣਾਤੇ ਕਿ ਜਿਹੜੇ ਐਮਰਜੈਂਸੀ ਦਾ ਟਾਈਮ ਹੁੰਦਾ ਸੀ ਉਹ دہشت ਦਾ ਮਾਹੌਲ ਹੈ ਅੱਜ ਹਰ ਬੰਦੇ ਨੂੰ ਬੋਲਣ ਤੋਂ ਜਿਹੜੀ ਆਪਣੀ ਇੱਥੇ ਦਾ ਅੱਜ ਇਹ ਹਾਲਾਤ ਬਣਾਤੇ ਵੀ ਬੋਲਦਾ ਵੀ ਨਹੀਂ ਬੰਦਾ ਫਿਰ ਵੀ ਉਹਦੇ ਤੇ ਪਰਚਾ ਦੇ ਕੇ ਅੰਦਰ ਕੀਤਾ ਜਾਂਦਾ ਅੱਜ ਅਸੀਂ ਜਸਦਾਰ ਰਜਾਕਰ ਸਿੰਘ ਜੀ ਦੇ ਘਰੇ ਖੜੇ ਆ ਜਿਹੜੇ ਸਾਡੇ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਲੀਡਰ ਸੀ ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਪੋਤੇ ਰੋਬੀ ਹੋਰਾਂ ਨੂੰ ਤੇ ਨਾਲ ਜਿਹੜੇ ਦੋ ਸਾਥੀ ਹੋਰ ਚਾ ਉਹਨਾਂ ਦੇ ਚਾਚਾ ਜੀ ਦੇ ਬੇਟੇ ਜੱਸੀ ਸੀ ਤੇ ਨਰੋਮੀ ਸੀ ਉਹ ਤਿੰਨ ਬੰਦਿਆਂ ਨੂੰ ਪੁਲਿਸ ਨੇ ਅਰੈਸਟ ਕੀਤਾ ਤੇ ਹਰਾਨੀ ਦੀ ਗੱਲ ਇਹ ਹੈ ਵੀ ਅਰੈਸਟ ਕਿਹੜੇ ਮਸਲੇ 'ਚ ਕੀਤਾ ਹੈ ਕੋਈ 2017 ਦੇ ਵਿੱਚ ਪਰਚਾ ਹੋਇਆ ਸੀ ਜਗਮਨ ਸਮਰੇ ਤੇ ਜਗਮਨ ਇਸ ਪਿੰਡ ਦਾ ਜੰਪਾਲ ਹੈ ਇਸ ਕਰਕੇ ਜਗਮਨ ਨੂੰ ਜਿਹੜਾ ਇਸ ਨੂੰ ਇਸ ਦੇ ਉੱਪਰ ਪਰਚੇ-ਪਰਚੇ ਸਭ ਨੂੰ ਪਤਾ ਕਿ ਹੈਗੇ ਨੇ ਉਹਨਾਂ ਪਰਚਿਆਂ 'ਚ ਇਹਨਾਂ ਨੂੰ ਇਨਵੋਲਵ ਕਰਕੇ ਜਿਹੜਾ ਉਹਨਾਂ ਨੂੰ ਨਾਮਜ਼ਦ ਕੀਤਾ ਤੇ ਉਸ ਦਿਵਾਰ ਅਰੈਸਟ ਵੀ ਨਾਲ ਦੀ ਨਾਲ ਕਰ ਲਿਆ ਤੇ ਸਾਨੂੰ ਤਾਂ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਕਿ ਰਿਮਾਂਡ ਲਿਆ ਹਾਲ ਤੱਕ ਕੋਈ ਪਤਾ ਨਹੀਂ ਨਾ ਦਾ ਪਵਾਨੀਗੜ ਥਾਣੇ ਚ ਇੱਕ ਕੋ ਲੋਕਲ ਥਾਣਾ ਪਵਾਨੀਗੜ ਪੈਂਦਾ ਹੁਣ ਇਹ ਨਹੀਂ ਪਤਾ ਕਿੱਥੇ ਲੈ ਕੇ ਗਏ ਨੇ ਉਹ ਪਰ ਅਗਲੀ ਗੱਲ ਇਹ ਹੈ ਕਿ ਮਾਨਸਾ ਤੁਹਾਡੇ ਹਾਲਾਤ ਇਹ ਆ ਗਏ ਕਿ ਤੁਸੀਂ ਨੌਜਵਾਨਾਂ ਨੂੰ ਫੜ-ਫੜ ਕੇ ਤਸ਼ੱਦਦ ਕਰਕੇ ਅੰਦਰ ਦੇਣ ਲੱਗੇ ਤੁਸੀਂ ਉਹੀ ਲੋਕ ਹੋ ਜਿਹੜੇ ਕਹਿੰਦੇ ਸੀ ਬੋਲਣ ਦੀ ਸਭ ਨੂੰ ਸਭ ਨੂੰ ਖੁੱਲ ਹੈ ਜਿਹੜਾ ਮਰਜ਼ੀ ਜੋ ਬੋਲ ਸਕਦਾ ਥੋਡੀ ਵੀਡੀਓ ਅਸਲੀ ਹੈ ਥੋਡੀ ਵੀਡੀਓ ਨਕਲੀ ਹੈ ਸਾਨੂੰ ਇਹਦਾ ਕੋਈ ਮਤਲਬ ਨਹੀਂ ਹੈ ਸਾਡਾ ਨਾ ਸਾਡਾ ਮਕਸਦ ਹੈ ਨਾ ਪਿੰਡ ਵਾਲਿਆਂ ਦਾ ਮਕਸਦ ਹੈ ਸਾਡਾ ਤਾਂ ਮਤਲਬ ਇੱਕੋ ਚੀਜ਼ ਨਾਲ ਹੈ ਕਿ ਤੁਸੀਂ ਸਾਨੂੰ ਇਹ ਦੱਸ ਦਿਓ ਵੀ ਇਹ ਨੌਜਵਾਨ ਸਾਥੀ ਕਿਉਂ ਫੜੇ ਨੇ ਇਹਨਾਂ ਨੂੰ ਰਿਹਾ ਕਰੋ ਸਾਡਾ ਇਹਨਾਂ ਦੇ ਨਾਲ ਮਕਸਦ ਹੈ ਇਹਨਾਂ ਦਾ ਕਸੂਰ ਦੱਸੋ ਕੋਈ ਉਹਦੀ ਵੀਡੀਓ ਦੇ ਨਾਲ ਇਹ ਵਿੱਚ ਹੋਣ ਉਹਨਾਂ ਨਾਲ ਕੋਈ ਗੱਲਬਾਤ ਕਰ ਦੇ ਹੁਣ ਜਿਵੇਂ ਹੁਣ ਸਾਨੂੰ ਪਿੰਡ ਤੋਂ ਪਤਾ ਲੱਗਿਆ ਦੋ ਨੌਜਵਾਨ ਤਾਂ ਰومی ਤੇ ਜਸੀ ਦਾ ਇਹ ਨੇ ਕਹਿੰਦੇ ਜਿਨ੍ਹਾਂ ਕੋਲ ਬਟਨ ਵਾਲੇ ਫੋਨ ਆ ਤਾਂ ਦੇਖਦੀ ਨਹੀਂ ਹੈਗੇ ਕੁਝ ਤੇ ਉਹਨਾਂ ਲੋਕਾਂ ਨੂੰ ਤੁਸੀਂ ਜਿਹੜਾ ਫੜ ਕੇ ਅੰਦਰ ਦੇਤਾ ਤੇ ਪਰ ਇੱਦਾਂ ਹੀ ਦੂਜੇ ਪਾਸੇ ਸਵਾਲ ਇਹ ਉੱਠਦਾ ਹੈ ਕਿ ਮਾਨ ਸਾਹਿਬ ਕੀ ਤੁਸੀਂ ਜਗਮਨ ਸਮਰੇ ਨੂੰ ਜਾਣਦੇ ਨਹੀਂ ਕੀ ਤੁਸੀਂ ਉਹਦੇ ਘਰੇ ਰਹਿੰਦੇ ਨਹੀਂ ਰਹੇ ਜਾਂ ਤੁਸੀਂ ਉਹ ਤੋਂ ਫੰਡ ਇਕੱਠਾ ਕਰਾਉਂਦੇ ਨਹੀਂ ਰਹੇ ਕੀ ਤੁਸੀਂ ਕੈਨੇਡਾ ਜਾ ਕੇ ਸਾਰੀ ਆਮ ਆਦਮੀ ਪਾਰਟੀ ਉੱਥੇ ਜਾ ਕੇ ਬੈੰਦੀ ਨਹੀਂ ਰਹੀ ਫਿਰ ਇਹਨਾਂ ਦੇ ਇਹ ਸਵਾਲਾਂ ਦੇ ਜਵਾਬ ਦਿਓ ਨਾ ਤੁਸੀਂ ਦੂਜਿਆਂ ਤੇ ਉਂਗਲੀ ਚੱਕੀ ਜਾਂਦੇ ਹੋ ਤੁਸੀਂ ਉਹੀ ਲੋਕੋਂ ਅੱਜ ਦਾ ਤੁਹਾਡੇ ਬਾਰੇ ਬੋਲੇ ਨੇ ਤੁਸੀਂ ਉਹ ਲੋਕੋਂ ਜਿਹੜੇ ਲੋਕਾਂ ਦੀਆਂ ਧੀਆਂ ਪੈਣਾ ਉਹਨਾਂ ਦੇ ਬੱਚਿਆਂ ਦਾ ਕਾਨੂੰਨੀ ਛੱਡਾ ਜਿਹੜੇ ਲੋਕਾਂ ਨੇ ਤੁਸੀਂ ਉਹ ਜਿਹੜੇ ਕਰਦਾਰਕੁਸ਼ੀਆਂ ਜਿਹੜੀਆਂ ਅਸੀਂ ਨਹੀਂ ਚਾਹੁੰਦੇ ਕਿਉਂਕਿ ਮੁੱਖ ਮੰਤਰੀ ਦਾ ਅਹੁਦਾ ਬਹੁਤ ਵੱਡਾ ਹੈ ਮੁੱਖ ਮੰਤਰੀ ਬਹੁਤ ਵੱਡਾ ਹੁੰਦਾ ਹੈ ਅਸੀਂ ਹਮੇਸ਼ਾ ਪਿਛਲੇ ਲੰਮੇ ਸਮੇਂ ਤੋਂ ਜਦੋਂ ਤੋਂ ਇਹਨਾਂ ਨੇ ਮਾਨਸਾਹ ਬੋਰਾ ਨੇ ਕੰਮ ਸ਼ੁਰੂ ਕੀਤਾ ਅਸੀਂ ਇੱਕੋ ਗੱਲ ਕਹੀ ਹੈ ਕਿ ਭਾਈ ਕਿਸ ਦੀ ਨਿੱਜੀ ਤੌਰ ਤੇ ਕਰਦਾਰਕੁਸ਼ੀ ਨਾ ਕਰੋ ਜੇ ਕੋਈ ਗਲਤ ਹੈ ਗਲਤ ਹੈ ਜੋ ਮਰਜ਼ੀ ਚਲੀ ਜਾਵੇ ਪਰ ਤੁਸੀਂ ਅਹੁਦੇ ਦੀ ਗਰਮਾ ਰੱਖੋ ਪਰ ਇਹਨਾਂ ਲੋਕਾਂ ਨੇ ਨਹੀਂ ਸੁਣੀ ਅੱਜ ਉਹੀ ਜੋ ਬੀਜਿਆ ਉਹ ਵੱਢ ਰਹੇ ਨੇ ਇਹ ਅੱਜ ਜਿਹੜੀ ਇਹ ਇਹਨਾਂ ਨੌਜਵਾਨਾਂ ਨੂੰ ਸਾਡੇ ਨੂੰ ਫੜ ਕੇ ਅੰਦਰ ਦਿੱਤਾ ਮੈਂ ਪੁਲਿਸ ਵਾਲਿਆਂ ਨੂੰ ਵੀ ਕਹਿਣਾ ਇੱਕ ਗਊ ਹੱਤਿਆ ਇਹ ਤੁਸੀਂ ਇਹਦੀ ਇਹਦੀ ਪਰਭਾਈ ਕਰਨੀ ਪੈਣੀ ਆ ਤੁਹਾਨੂੰ ਕਿਸੇ ਨਾ ਕਿਸੇ ਜਾ ਕੇ ਕਿਉਂਕਿ ਤੁਸੀਂ ਲੋਕ ਹੋ ਜਿਹੜੇ ਸਰਕਾਰ ਦੇ ਵਿੱਚ ਅੱਜ ਬੈਠੇ ੱਟਕੇਸ਼ਾਈਆਂ ਬਹੁਤ ਚੱਲ ਰਹੀਆਂ ਨੇ ਪਰ ਇਹਨਾਂ ੱਟਕੇਸ਼ਾਈਆਂ ਦੇ ਖਿਲਾਫ ਜਿਹੜਾ ਇਹ ਬਹੁਤ ਮੰਦ ਭਾਗ ਹੈ ਕਿ ਜਿਹੜਾ ਇਹਨਾਂ ਨੌਜਵਾਨਾਂ ਨੂੰ ਅੰਦਰ ਦੇਖ ਕੇ ਤੇ ਆਵਾਜ਼ ਬੰਦ ਕੀਤੀ ਆ ਉਹ ਕਿਦੀ ਕਿਦੀ ਆਵਾਜ਼ ਬੰਦ ਕਰੋਗੇ ਪੂਰੀ ਦੁਨੀਆ ਦੇ ਵਿੱਚ ਤੁਹਾਡੀ ਵੀਡੀਓ ਜਾਂਦੀਆਂ ਨੇ ਉਹ AI ਐ ਉਹ ओरिजिनल ਐ ਕੋਈ ਬਣਾ ਸਾਨੂੰ ਦਾ ਕੋਈ ਮਤਲਬ ਨਹੀਂ ਆਕਾਲੀ ਦਲ ਅੱਜ ਪਰਿਵਾਰ ਦੇ ਨਾਲ ਮਿਲ ਕੇ ਅਸੀਂ ਪਰਿਵਾਰ ਦੇ ਨਾਲ ਜੋ ਉਹਨਾਂ ਦਾ ਫੈਸਲਾ ਪਰਿਵਾਰ ਤਾਂ ਚਲੋ ਇੱਥੇ ਹੀ ਨਹੀਂ ਆ ਘਰ ਨੂੰ ਜਿੰਦੇ ਲੱਗੇ ਪਏ ਨੇ ਅੱਜ ਤਾਂ ਸਾਰੇ ਇਕੱਠੇ ਹੋ ਕੇ ਪਿੰਡ ਵਾਲੇ ਆ ਭਾਈ ਉਹਦੇ ਹੱਕ 'ਚ ਖੜੇ ਆ ਉਹਨੂੰ ਛਡਾਉਣ ਵਾਸਤੇ ਖੜੇ ਆ ਮੈਂ ਰਾਤ ਦਾ ਲੱਗਿਆ ਹੋਇਆ ਐਸੇ ਗੱਲ ਤੇ ਪ੍ਰਧਾਨ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਨਾਲ ਵੀ ਗੱਲ ਹੋਈ ਐ ਮੈਂ ਵੀ ਨਿੱਜੀ ਤੌਰ ਤੇ ਪੁਲਿਸ ਨਾਲ ਗੱਲ ਕਰ ਰਿਹਾ ਤੇ ਜਿੱਥੇ ਲੋੜ ਪਊਗੀ ਜੇ ਧਰਨਾ ਲਾਉਣਾ ਧਰਨੇ ਤੇ ਜਾਵਾਂਗੇ ਮੁਜਾਰਾ ਕਰਨਾ ਉਹ ਮੁਜਾਰਾ ਕਰਨਾ ਉਹ ਭ ਦੇ ਬਟਨੋਂ ਭੁਖੜਤਾਲ ਦੇ ਮੈਂ ਬੈਠੂੰਗਾ ਅੱਜ ਤਰੰਤ ਐਕਸ਼ਨ ਕੀ ਹੋ ਰਿਹਾ ਹੈ ਤਰੰਤ ਐਕਸ਼ਨ ਹੁਣ ਅਸੀਂ ਪਿੰਡ ਵਾਲੇ ਸਾਰੇ ਸਲਾਹ ਕਰਨਗੇ ਬੈਠੇ ਲੜਾਈ ਤੇ ਜੇਹਦਾਰ ਦੀ ਦੇ ਜੀ ਬੰਕਸ ਤੇ ਦੂਜੀ ਦੂਜੀ ਗੱਲ ਇਹ ਹੈ ਮੈਂ ਇੱਥੇ ਇੱਕ ਚੀਜ਼ ਦੱਸਣਾ ਚਾਹੁੰਦਾ ਐਕਸ਼ਨ ਸਾਡਾ ਇਹੀ ਹੈ ਕਿ ਅੱਜ ਅਸੀਂ ਅਸੀਂ ਐਸਐਸਪੀ ਸਾਹਿਬ ਨੂੰ ਤੇ ਹੋਰ ਅਫਸਰਾਂ ਨੂੰ ਮਿਲਦੀ ਕੋਸ਼ਿਸ਼ ਕਰਦੇ ਆ ਕਿਉਂਕਿ ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇਗੇ ਭਾਈ ਇਹਨੂੰ ਪਿਆਰ ਨਾਲ ਨਿਪਟ ਲੋ ਨਹੀਂ ਇਹ ਸੰਘਰਸ਼ ਪਹਿਲਾਂ ਵੀ ਫਗੂ ਵਾਲਿਆਂ ਨੇ ਲੜਿਆ ਸੀ ਜੋ ਬੀਬੀ ਭਰਾ ਦੇ ਖਿਲਾਫ ਤੇ ਸੰਘਰਸ਼ ਫੇਰ ਹੋਊਗਾ ਇਹ ਕਰਮ ਖਾਉਣਾ ਚਾਹਣਾ ਤੁਸੀਂ ਦਿਖਾ ਦਿਓ ਮਾਨ ਸਾਹਿਬ ਨੂੰ ਇਹ ਉਹੀ ਘਰ ਹੈ ਜਿੱਥੇ ਭਗਵੰਤ ਮਾਨ ਆ ਕੇ ਗਿਆ ਸੀ ਜਿੱਥੇ ਸਮਾਹ ਤੇ ਮੱਥਾ ਟੇਕ ਕੇ ਇਹ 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 ਦੱਸਣਾ ਚਾਹਣਾ ਮਾਨ ਸਾਹਿਬ ਤੁਸੀਂ ਸੁਣ ਲਓ ਤੁਸੀਂ ਜੈਸਦਾਰ ਜਗੀਰ ਸਿੰਘ ਦੀ ਸਮਾਹ ਤੇ ਮੱਥਾ ਟੇਕ ਕੇ ਇਹ ਇੱਥੋਂ ਸ਼ੁਰੂਆਤ ਕੀਤੀ ਸੀ ਤੁਸੀਂ ਇਹ ਉਹ ਘਰ ਨੇ ਇਹ ਸਮਰੇ ਦੇ ਜਿਹੜੇ ਪਰਿਵਾਰ ਦੀ ਜਿਹੜੀ ਗੱਲ ਕਰਦੇ ਆ ਉਹਦੇ ਉਹਦੇ ਦਾਦੇ ਦੇ ਤੇ ਇਸ ਕਰਕੇ ਤੁਸੀਂ ਇਹਨਾਂ ਪਰਿਵਾਰਾਂ ਦੇ ਜਵਾਕਾਂ ਨੂੰ ਅੰਦਰ ਲਈ ਜਾਂਦੇ ਹੋ ਯਾਰ ਜਿਹੜੇ ਨੇ ਇਹਨਾਂ ਦਾ ਕਸੂਰ ਹੀ ਕੋਈ ਨਹੀਂ ਹੈ ਸੋ ਅੱਜ ਅਸੀਂ ਇਕੱਠੇ ਹੋ ਕੇ ਸਾਰੇ ਇੱਥੇ ਆਏ ਪਿੰਡ ਬਾਕੀ ਵੀ ਹੁਣ ਸਾਰੇ ਪਿੰਡ ਦੇ ਨਾਲ ਹੋਰ ਸਲਾਹ ਕਰਕੇ ਜੋ ਫੈਸਲਾ ਕਰੂਗਾ ਪਿੰਡ ਦਾ ਘਰ ਜਾਏਗਾ ਤੋਰੇ ਕੋਈ ਨਹੀਂ ਬੰਦੂ ਵਾਲਾ ਸਾਰੇ ਇਹ ਜਰੂਰ ਕਿ ਜਾਰੇ ਮੀਡੀਆ ਨੂੰ ਵੀ ਰੁਕਾ ਜਾ ਰਹੇ ਵੀ ਅਗਰ ਜੋ ਵੀਡੀਓ ਸ਼ੇਅਰ ਕਰਦੇ ਤਾਂ ਉਹਦੀ ਸਪੋਰਟ ਪਰਚੀ ਬਾਰੇ ਵੀ ਕਿਹਾ ਗਿਆ ਹੈ ਦੇਖੋ ਜੇ ਅਗਰ ਵੀਡੀਓ ਪਹਿਲਾਂ ਚੱਲਦੀ ਸੀ ਪਹਿਲਾਂ ਕਿਉਂ ਨਹੀਂ ਚੀਜ਼ਾਂ ਬਲ ਧਿਆਨ ਦਿੱਤਾ ਮੈਂ ਇੱਕ ਇੱਥੇ ਹੋਰ ਕਹਿਣਾ ਚਾਹਣਾ ਦਰਬਾਰ ਸਾਹਿਬ ਦੀ ਏਆਈ ਦੀ ਵੀਡੀਓ ਬਣੀ ਸਾਰੀ ਦੁਨੀਆ ਨੇ ਦੇਖੀ ਮਹਿਮਾਨ ਸਾਹਿਬ ਨੂੰ ਪੁੱਛਣਾ ਚਾਹਣਾ ਤੁਸੀਂ ਉਹਦੇ ਤੇ ਕੀ ਕਾਰਵਾਈ ਕੀਤੀ ਤੁਹਾਡੀ ਸਰਕਾਰ ਦੀ ਇੱਕ ਚਿੱਠੀ ਦਿਖਾਓ ਤੁਸੀਂ ਕਿਹੜੇ ਕੋਰਟ ਚ ਗਏ ਤੁਹਾਡੀ ਜ਼ਿੰਮੇਵਾਰੀ ਨਹੀਂ ਬੰਦੀ ਤੁਸੀਂ 3 ਥੋੜਾ ਫਰਜ਼ ਨਹੀਂ ਬੰਦਾ ਸੀ ਕਿ ਉਹਦੇ ਲਈ ਫੇਸਬੁੱਕ ਤੇ ਗੂਗਲ ਨੂੰ ਲੇਖੋ ਅੱਜ ਤੁਹਾਡੇ ਤੇ ਆ ਗਈ ਤਾਂ ਤੁਸੀਂ ਫੇਸਬੁੱਕ ਗੂਗਲ ਸਭ ਨੂੰ ਨੋਟਿਸ ਵੀ ਕਰਾਤੇ ਕੋਰਟ ਤੋਂ ਫੈਸਲੇ ਵੀ ਕਰਾਤੇ ਵੀਡੀਓ ਵੀ ਨਕਲੀ ਅਸਲੀ ਬਣਾਤੀ ਥੋੜਾ ਫਰਜ਼ ਨਹੀਂ ਬੰਦਦਾ ਸੀ ਕਿ ਉਦੋਂ ਜਦੋਂ ਦਰਬਾਰ ਸਾਹਿਬ ਜਾਂ ਹੋਰ ਧਾਰਮਿਕ ਜਿਹੜੇ ਮੰਦਰ ਮਸਜਿਦ ਨੇ ਉਹਨਾਂ ਦੀ ਜਦੋਂ ਵੀਡੀਓ ਬਣਦੀ ਹੈ ਨੇ ਉਦੋਂ ਕੋਈ ਕਾਰਵਾਈ ਕਰੋ ਉਦੋਂ ਕੋਈ ਕਾਰਵਾਈ ਨਹੀਂ ਸੋ ਇਸ ਕਰਕੇ ਸਿਰਫ ਤੇ ਸਿਰਫ ਇਹ ਹੈ ਕਿ ਆਪਣੀ ਰਾਜਨੀਤੀ ਆਪਣੀ ਸਿਆਸਤ ਨੂੰ ਬਚਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਸਾਹਿਬ ਜਿਹੜਾ ਅਕਾਲੀ ਜਿੱ ਕੋਈ ਪ੍ਰੋਗਰਾਮ ਅਧਿਖਿਆ ਗਿਆ ਬੱਗੂ ਵਾਲੇ ਦੇ ਵਿੱਚ ਕੀ ਮਸਲਾ ਕੀ ਲੱਗੇਗਾ ਦੇਖੋ ਮਸਲਾ ਇਹ ਹੈ ਕਿ ਪੰਜਾਬ ਸਰਕਾਰ ਦੀ ਜੋ ੱੱਕੇ ਛਾਈ ਹੈ ਜੋ ਸਾਡੇ ਤਿੰਨ ਨੌਜਵਾਨਾਂ ਤੇ ਪਰਚੇ ਦਰਜ ਕੀਤੇ ਗਏ ਨਜਾਇਜ਼ ਇਹਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਤੇ ਪਿੰਡ ਵਸਲੇ ਬਹੁਤ ਵੱਡੇ ਪੱਦਰ ਦੇ ਰ ਪ੍ਰੋਸੈਸ ਕਰਕੇ ਕਿ ਇਹਨਾਂ ਦੇ ਨਜਾਇਜ਼ ਪਰਚੇ ਦਰਜ ਕੀਤੇ ਗਏ ਨੇ ਹਰ ਰੋਜ਼ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਬੀਬੀਆਂ ਨੂੰ ਨਿੰਦੇ ਨੇ ਕਦੇ ਸੁਖਵੀਰ ਸਿੰਘ ਬਾਦਲ ਨੂੰ ਨਿੰਦੇ ਨੇ ਬਹੁਤ ਅਪਸ਼ਬਦ ਬੋਲਦੇ ਨੇ ਕਦੇ ਕਲਿੱਪ ਵਾਲੀ ਕਦੇ ਆਹ ਗੱਲ ਹੈ ਕਿ ਭਗਵੰਤ ਮਾਨ ਦੇ ਨੀ ਪਰਚੇ ਦਰਜ ਹੋ ਸਕਦੇ ਉਹ ਮੁੱਖ ਮੰਤਰੀ ਹੈ ਪੰਜਾਬ ਦਾ ਉਹ ਆਪਣੇ ਡਿਵੈਲਪਮੈਂਟ ਵੱਲ ਧਿਆਨ ਨਹੀਂ ਦਿੰਦਾ ਨਾ ਪੰਜਾਬ ਦੇ ਸਰਪੱਖੇ ਵੱਲ ਧਿਆਨ ਦਿੰਦਾ ਹੈ ਇਸ ਤਰ੍ਹਾਂ ਦੇ ਨੌਜਵਾਨਾਂ ਦੀ ਜਿਹੜੀ ਆਵਾਜ਼ ਹੈ ਦੱਬਣੀ ਚਾਹੁੰਦਾ ਹੈ ਇੱਕ ਐਮਰਜੈਂਸੀ ਅਸੀਂ ਮੰਗ ਇਹ ਕਰਦੇ ਆ ਕਿ ਨੌਜਵਾਨਾਂ ਨੂੰ ਤੋਤਰਾ ਕੀਤਾ ਜਾਵੇ ਉਹ ਬੇਕਸੂਰ ਨੇ ਆਪਣਾ ਕਾਰੋਬਾਰ ਕਰਨ ਉਹਨਾਂ ਦਾ ਲੱਖਾਂ ਕਰੋੜ ਖੋ ਘਰ ਦੇ ਵਿੱਚ ਸੋਨਸਰਾਏ ਹੋਈ ਪਈ ਐ ਬੀਬੀਆਂ ਬਾਹਰ ਗਈਆਂ ਹੋਈਆਂ ਨੇ ਇਹਦਾ ਕੌਣ ਖਮਾਇਦਾ ਦੇਊਗਾ ਤੇ ਭਗਵੰਤ ਮਾਨ ਨੂੰ ਕੀ ਪੰਜਾਬ ਸਰਕਾਰ ਬਹੁਤ ਨਲਾਇਕੀ ਵਾਲੀ ਕੰਮ ਕਰ ਰਹੀ ਐ ਅਸੀਂ ਇਹੀ ਮੰਗ ਕਰਦਾ ਕਿ ਇਸ ਤਰ੍ਹਾਂ ਦੇ ਪਰਚੇ ਜੇ ਨਾ ਦਿੱਤੇ ਜਾਣ ਤੁਸੀਂ ਪੰਜਾਬ ਦੀ ਤਰੱਕੀ ਕਰੋ ਪੰਜਾਬ ਦੀ ਖੁਸ਼ਹਾਲੀ ਕਰੋ ਔਰ ਡਿਵੈਲਪਮੈਂਟ ਕਰੋ ਪੰਜਾਬ ਦਾ ਤੇ ਆਣ ਇਧਰ ਕਨਵਰਟਰ ਨਾ ਕਰੋ ਨੌਜਵਾਨਾਂ ਚ ਇਹ ਤਾਂ ਐਮਰਜੈਂਸੀ ਵਾਲੇ ਹਾਲਾਤ ਨੇ ਇੱਕ ਐਮਰਜੈਂਸੀ 175 ਚ ਲੱਗੀ ਸੀ ਇੱਕ ਐਮਰਜੈਂਸੀ 2022 ਤੋਂ ਲੱਗ ਰਹੀ ਐ ਜਿਹੜਾ ਵੀ ਕੋਈ ਬੋਲਦਾ ਬਾਅਦ ਚੱਕ ਦਿੰਦੇ ਨੇ ਚੁੱਪ ਕਰਕੇ ਅੰਦਰ ਬੰਦ ਕਰ ਦਿੰਦੇ ਨੇ ਇਹ ਬਹੁਤ ਮਾੜਾ ਰੁਝਾਨ ਐ ਇਹਨਾਂ ਨੂੰ ਲਿਕ ਰਹਿ ਗਿਆ ਇਹ ਸਾਰੇ ਲੋਕ ਵੀ ਇਸ ਤਰ੍ਹਾਂ ਦੇ ਹਾਲਾਤ ਜੋ ਪੈਦਾ ਕੀਤੇ ਨੇ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਚੁਣੌਤੀਆਂ ਦਾ ਸਾਹਮਣਾ ਕਰਨਾ ਪਊਗਾ